ਦੇ ਬਾਹਰ ਤੁਹਾਨੂੰ ਸੈਂਕੜੇ ਲੋਕਾਂ ਦਾ ਇਕੱਠ ਨਜ਼ਰ ਆ ਰਿਹਾ ਹੋਵੇਗਾ ਜਿਸ ਦੇ ਵਿੱਚ ਕਈ ਬਜ਼ੁਰਗ ਵੀ ਸ਼ਾਮਲ ਨੇ ਤੇ ਹੁਣ ਤੁਸੀਂ ਸੋਚ ਰਹੇ ਹੋਮੋਗੇ ਕਿ ਇਹ ਬਜ਼ੁਰਗ ਇਸ ਤਰ੍ਹਾਂ ਇਕੱਠੇ ਹੋ ਕੇ ਥਾਣੇ ਦੇ ਵਿੱਚ ਕਿਉਂ ਪਹੁੰਚੇ ਨੇ ਕੀ ਕਿਸੇ ਨੂੰ ਛਡਾਉਣ ਦੇ ਲਈ ਆਏ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਕਿਸੇ ਨੂੰ ਛਡਵਾਉਣ ਦੇ ਲਈ ਨਹੀਂ ਸਗੋਂ ਕਈਆਂ ਨੂੰ ਫੜਾਉਣ ਦੇ ਲਈ ਆਏ ਨੇ ਦੱਸ ਦਈਏ ਕਿ ਇਹ ਮਾਮਲਾ ਲਹਿਰਾ ਗਾਗਾ ਦੇ ਨੇੜਲੇ ਪਿੰਡ ਕੋਟੜਾ ਲਹਿੜ ਤੋਂ ਸਾਹਮਣੇ ਆਇਆ ਹੈ ਜਿੱਥੋਂ ਦੇ ਇਹ ਲੋਕ ਇਕੱਠੇ ਹੋ ਕੇ ਥਾਣੇ ਦੇ ਵਿੱਚ ਪਹੁੰਚਦੇ ਨੇ ਤੇ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਨੇ ਕਿ ਉਹਨਾਂ ਦੇ ਪਿੰਡ ਵਿੱਚ ਕਾਫੀ ਜ਼ਿਆਦਾ ਨਸ਼ੇ ਦਾ ਰੁਝਾਨ ਵਧ ਰਿਹਾ ਹੈ ਤੇ ਇਸ ਕਰਕੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲੇ ਕਈ ਵਿਅਕਤੀ ਆਉਂਦੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੰਨਾ ਹੀ ਨਹੀਂ ਇਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਉਸ ਨੌਜਵਾਨ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਿੰਡ ਵਾਲਿਆਂ ਨੇ ਇਲਜ਼ਾਮ ਲਗਾਏ ਨੇ ਕਿ ਉਹ ਨੌਜਵਾਨ ਨਸ਼ਾ ਵੇਚਣ ਦਾ ਕੰਮ ਕਰਦਾ ਹੈ। ਉੱਥੇ ਹੀ ਪੁਲਿਸ ਮੁਲਾਜ਼ਮਾ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜੋ ਇਲਜ਼ਾਮ ਲਗਾਏ ਗਏ ਨੇ ਉਸ ਸੰਬੰਧੀ ਸ਼ਾਨਵੀਣ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਵਿੱਚ ਕਾਫੀ ਜ਼ਿਆਦਾ ਨਸ਼ੇ ਦਾ ਰੁਝਾਨ ਵਧਿਆ ਹੋਇਆ ਹੈ ਜਿਸ ਕਾਰਨ ਕਈ ਨੌਜਵਾਨ ਆਪਣੀ ਜਾਨ ਵੀ ਗਵਾ ਚੁੱਕੇ ਨੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਲਿਆਂ ਨੇ ਹੋਰ ਕੀ ਕੁਝ ਕਿਹਾ ਉੱਥੇ ਹੀ ਜਾਂਚ ਕਰ ਰਹੇ ਪੁਲਿਸ ਅਫਸਰਾਂ ਦਾ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਕੱਲ ਅਸੀਂ 4 ਵਜੇ ਤੋਂ ਇਹਨਾਂ ਦਾ ਟਰੈਪ ਲਾਇਆ ਹੋਇਆ ਸੀਗਾ ਜੀ ਇਹਨਾਂ ਨੂੰ ਫੜਨ ਵਾਸਤੇ ਇਹ ਨਹਿਰ ਤੇ ਚਾਰ ਬੰਦੇ ਆਣ ਨਸ਼ੇ ਨਾਲ ਧੁੰਦ ਪੂਰੇ ਬੈਠੇ ଥିਗੇ ਸਾਡੇ ਦੋ ਬੰਦੇ ਲੇਟ ਹੋ ਗਏ ਨਹੀਂ ਅਸੀਂ ਇਹਨਾਂ ਨੂੰ ਸੰਦੇਹਾਂ ਦਿਨੇ ਫੜਦਾਂ ਤੇ 4 ਵਜੇ ਫਿਰ ਅਸੀਂ ਸ਼ਾਮ ਨੂੰ 8 ਵਜੇ ਤਕਰੀਬਨ ਅਸੀਂ ਇਕੱਠੇ ਹੋਏ ਉਹ ਸਾਰੇ ਅਸੀਂ ਨੇ ਨਾ 2000 ਰੁਪਏ ਦਿੱਤਾ ਜੀ ਉਹਨਾਂ ਦੀ ਵੀਡੀਓ ਵੀ ਬਣਾਈ ਅਸੀਂ ਨੇ ਉਹ ਸਾਡੇ ਲਈ ਪ੍ਰੂਫ ਹੈਗਾਗਾ ਫਿਰ ਬੰਦੇ ਨੂੰ ਫੋਨ ਕਰਿਆ ਵੀ ਸਾਨੂੰ ਉਹ ਬੰਦੇ ਨੂੰ ਕਿਹਾ ਵੀ ਚਿੱਟਾ ਚਾਹੀਦਾ ਹੈਗਾ ਉਹ ਕਹਿੰਦਾ ਮੈਨੂੰ ਚਿੱਟਾ ਚਾਹੀਦਾ ਇਹ ਕਹਿੰਦਾ ਵੀ ਮੇਰੀ ਮੰਮੀ ਘਰੇ ਪਤਾ ਲੱਗ ਜਾਊਗਾ ਵੀ ਉੱਠਾਂ ਉਹ ਕਹਿੰਦਾ ਵੀ ਚਲ ਤੂੰ ਟੂਟੀਆਂ ਲੈ ਕੇ ਆ ਜਾ ਨਹਿਰ ਤੇ ਬਾਗਿਆ ਜਦੋਂ ਇਹ ਅਸੀਂ ਗੱਡੀ ਚੋਂ ਫੜੇ ਇਹਦੇ ਨਾਲ ਅਸੀਂ ਦੀਦੀ ਦੇ ਥਾਪੜਾ ਪਰੇਟ ਵੀ ਕਰੀ ਆਗੀ ਇਹਦੇ ਲਮੋਂ ਚਿੱਟਾ ਬਰਾਮਦ ਕੀਤਾ ਸੀਨੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਚੌਂਕ ਚ ਲਿਆਏ ਉੱਥੇ ਬੁੜੀਆਂ ਵੀ ਇਕੱਠੀਆਂ ਹੋਈਆਂ 100 200 ਬੰਦੇ ਦਾ ਪਿੰਡ ਦਾ ਇਕੱਠ ਹੋਇਆ ਉੱਥੇ ਉਸ ਤੋਂ ਬਾਅਦ ਅਸੀਂ ਪੁਲਿਸਾ ਬੁਲਾਈ ਜੀ ਹਾਂ ਹੁਣ ਪੁਲਿਸ ਕੋਲ ਆ ਜੀ ਮੁੰਡੇ ਦੀ ਮੌਤ ਕਿਉਂ ਹੋਈ ਹੈ ਕਾਰਨ ਉਹ ਮੁੰਡੇ ਦੀ ਮੌਤ ਇਹ ਚਿੱਟੇ ਕਾਰਨ ਹੋਈ ਹੈ ਜੀ ਟੀਗਾ ਲੱਗਿਆ ਹੋਇਆ ਹੈ ਦੀ ਜੀ ਮੈਂ ਇਹ ਦੇਖੇ ਵੀ ਨਹੀਂ ਜੀ ਮੈਂ ਪਰਸੋਂ ਮੂਨ ਫੀਲ ਛੱਡਣ ਜਾ ਰਿਹਾ ਸੀਗਾ ਜੀ ਇਹ ਤਿੰਨ ਬੰਦੇ ਮੈਂ ਲੇਲਾ ਵਾਲੀ ਸਾਈਡ ਮੋੜ ਦੇ ਦੇਖੇ ਨੇ ਜੀ ਇਹ ਤਿੰਨੇ ਦੋ ਮਹੀਨੇ ਪਹਿਲਾਂ ਇਹ ਮੁੰਡੇ ਦੇ ਮੱਥੋਂ ਥਾਪੜੇ ਵੀ ਲੱਗੇ ਨੇ ਇੱਕ ਹੋਰ ਹੈ ਜੀ ਜਿਹਦੀ ਇਹ ਉਦੋਂ ਵੀ ਪਹਿਲਾਂ ਛੇੜੀਆਂ ਵਿੱਚ ਸਾਡੇ 3 3.5 ਲੱਖ ਰੁਪਏ ਦੀ ਜਿੰਮਤ ਸੀ ਜੀ ਇਹ ਜਿਹੜੇ ਚੱਟੇ ਨਸ਼ੇੜੀ ਨੇ ਇਹਨਾਂ ਨੇ ਸਾਡੇ ਪਿੰਡ ਦੀ ਜਿੰਮ ਵੇਚੀ ਹੈ ਜਿਹੜੀਆਂ ਪਿੰਡ ਚ ਸਾਡੇ ਸਾਡੇ ਚੱਟੇ ਨਾਲ 3-4 ਮੌਤਾਂ ਹੋ ਗਈਆਂ ਜੀ ਹੁਣ ਕਿਸ ਤਰ੍ਹਾਂ ਮੰਗ ਕਰੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ ਠੁਕਦੀ ਕਾਰਵਾਈ ਕੀਤੀ ਜਾਵੇ ਅਸੀਂ ਜੀ ਨਸ਼ੇ ਦੇ ਖਿਲਾਫ ਕੱਲ ਸਾਡੇ ਮੁੰਡੇ ਦੀ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ ਇਹ ਚਿੱਟਾ ਵਿਕਰਿਆ ਜੀ ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ 'ਚੋਂ ਤਾਂ ਇਕੱਠ ਹੋਇਆ ਇਹ ਵੀ ਬਸ ਕੋਈ ਇੱਥੇ ਰਹਿਣਾ ਚਾਹੀਦਾ ਵੇਸਟੇ ਨਾਲ ਸਭ ਝੁਗੇ ਜਾਣ ਕੋਟੜੇ 'ਚੋਂ ਸਾਬ ਦੇ ਜਵਾਕ ਗਾਲ ਰੱਖੇ ਨੇ ਇਹਨਾਂ ਨੇ ਹਾਂਜੀ ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਇਹ ਕੱਲਾ ਕੱਲਾ ਜਣਾ ਚੁਗਿਆ ਜਾਵੇ ਜਿਹੜੇ ਪੇਸ਼ੇ ਦੇ ਨੇ ਉੱਥੇ ਪਿੰਡ 'ਚ ਬੜੇ ਵੀ ਇਹਨੇ ਹੁਣ ਕੋਈ ਦੋ ਚਾਰ ਰਾਤ ਫੜਿਆ ਵੀ ਹੈ ਜੀ ਇੱਕ ਮੁੰਡਾ ਕੋਟੜੇ ਦਾ ਜੀ ਇਸ ਤਰ੍ਹਾਂ ਦੀ ਮੰਗ ਕਰਦੇ ਹਾਂ ਅਸੀਂ ਅਸੀਂ ਇਹੀ ਮੰਗ ਕਰਦੇ ਆਂ ਵੀ ਸਾਡੇ ਪਿੰਡੇ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਛੱਡਣਾ ਹੈ ਕਿ ਸਭ ਝੱਕਣੇ ਨੇ ਜੀ ਇਹਦਾ ਹੀ ਚਿੱਟੇ ਦੇ ਸੰਬੰਧ ਚ ਆਇਆ ਸਾਰੇ ਪਿੰਡ ਇਕੱਠ ਹੋ ਰਹੇ ਥੋੜੇ ਪਿੰਡ 'ਚ ਕੋਈ ਕਮੇਟੀ ਬਣੀ ਨਹੀਂ ਹੋਈ ਇਹ ਪਹਿਲਾਂ ਤਾਂ ਨਹੀਂ ਹੁਣ ਅੱਜ ਬਣਾਉਣੀ ਆ ਅਸੀਂ ਨੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਵੀ ਕਮੇਡੀਆ ਬਣਾਈ ਜਾ ਰਹੀਆਂ ਨਸ਼ੇ ਰੈਸਟੋਰਾਂ ਦੇ ਵਿੱਚ ਕੋਈ ਕਮੇਟੀ ਪਿੰਡ ਦੇ ਵਿੱਚ ਬਣੀ ਨਹੀਂ ਪਹਿਲਾਂ ਕੋਈ ਨਹੀਂ ਬਣੀ ਹੁਣ ਬਣਾਵਾਂਗੇ ਜੀ ਹੁਣ ਜਦੋਂ ਸੇਕ ਪਹੁੰਚਿਆ ਹੁਣ ਲਾਜ਼ਮੀ ਬਣਾਵਾਂਗੇ ਅੱਜ ਜੇ ਜਾ ਕੇ ਬਣਾਵਾਂਗੇ ਗੱਲ ਹੋਈ ਹੈ ਇਹ ਗੱਲ ਕੀ ਹੋਈ ਸੀ ਸਾਰੀ ਇਹ ਚਿੱਟੇ ਦਾ ਸਾਡੇ ਪਿੰਡੋਂ ਮੁੰਡੇ ਦੀ ਕੱਲੀ ਕੱਲੀ ਡੈਥ ਹੋਈ ਆ ਇਹ ਜਿਹੜੇ ਚਿੱਟਾ ਉਹਦੇ ਨਾਲ ਸਰਿੰਜ ਦੇ ਨਿਸ਼ਾਨ ਨੇ ਚਿੱਟਾ ਲਾ ਕੇ ਬਾਦ ਉਹ ਬੜੋਜ ਨਾਲ ਉਹ ਮੁੰਡਾ ਗੁਜ਼ਰ ਗਿਆ ਇਹ ਜਿਹੜੇ ਇੱਕ ਲਿਆ ਰੱਖਿਆ ਕੱਲ ਫੜਿਆ ਗਿਆ ਉਹਦੇ ਸਬੰਧ ਚ ਆਇਆ ਸੀ ਹਾਂਜੀ ਹੋਣਾ ਇਹ ਉਹਨੂੰ ਨਹੀਂ ਨਹੀਂ ਛਡਾਉਣੀ ਉਹਦੇ ਕਾਰਵਾਈ ਕਰਾਉਣ ਵਾਸਤੇ ਆਇਆ ਇਹ ਜੀ ਆਪਣੇ ਕੋਟੜਾ ਦੇ ਪਿੰਡਾ ਜਿਹੜਾ ਪ੍ਰਧਾਨ ਲੈਲੇ ਚ ਪੰਦਾ ਹੈ ਉੱਥੇ ਲੋਕ ਕਾਫੀ ਮਿਲ ਕੇ ਇਕੱਠੇ ਹੋ ਕੇ ਆ ਜਾਈ ਸੀ ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ ਚ ਕਾਫੀ ਜਿਆਦਾ ਨਸ਼ੇ ਦਾ ਅਰਜਾਨ ਮਦਦ ਹੈ ਨਵੇਂ ਮੁੰਡੇ ਨਸ਼ੇ ਵੱਲ ਲੰਘ ਰਹੇ ਨੇ ਤੇ ਵੀ ਉਹਨੂੰ ਠੱਲ ਪਈ ਜਾਵੇ ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਪੜ ਕੇ ਸਾਡੇ ਪੁਲਿਸ ਪਾਰਟੀ ਬਾਹਰ ਲੱਕ ਕੇ ਸੋਦੇ حوالے ਵੀ ਕੀਤਾ ਹੈ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਬੁਸ਼ਿਸ਼ ਕਰ ਰਹੇ ਹਾਂ ਤੇ ਜੇ ਤਾਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤਾਂ ਜਾਫਤ ਸਰਕਾਰ ਵਿੱਚ ਦੀ ਹੋਊਗੀ ਸਰ ਇਹ ਹੈ ਇਹਨੇ ਵੀ ਕਿਹਾ ਵੀ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੈਗਾ ਨਸ਼ੇ ਕਾਰਨ ਹੋਈਆਂ ਜਾਂ ਕਿਸ ਤਰ੍ਹਾਂ ਦਾ ਜਿਹੜਾ ਆਪਾਂ ਜਾਂਚ ਦੇਖੋ ਆ ਇਹ ਜ਼ਿਕਰ ਕਰ ਰਹੇ ਸੀ ਮੌਤਾਂ ਹੋਈਆਂ ਨੇ ਪਰ ਸਾਨੂੰ ਕੋਈ ਮੌਤੇ ਤਲਾਹ ਨਹੀਂ ਮਿਲੀ ਹੈਗੀ ਇਸ ਤਰ੍ਹਾਂ ਦੀ ਕੋਈ ਪਿਛਲੇ ਸਮੇਂ ਦਰਾਂ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਤੇ ਉਹਦੇ ਬਾਰੇ ਸਾਡੇ ਕੋਲ ਥਾਣੇ 'ਚ ਕੋਈ ਤਲਾਹ ਨਹੀਂ ਦਿੱਤੀ ਤੇ ਅਗਰ ਕੋ ਤਲਾਹ ਦਿੱਤੀ ਹੁੰਦੀ ਫਿਰ ਜ਼ਰੂਰ ਦੋਸ਼ੀ ਖਲੋ ਕਰੇ ਹੁੰਦੇ ਜਿਹੜਾ ਮੁੰਡਾ ਫੜਾਇਆ ਜੀ ਉਹਦੇ ਕੀ ਚੱਲ ਰਹਾ ਹੈ ਜੀ ਚੱਲ ਤੇ ਖੋ ਦੀ ਪੁਲਿਸ ਪਾਰਟੀ ਸਾਡੀ ਕੋਸ਼ਿਸ਼ ਕਰ ਰਹੀ ਹੈ ਤੇ ਕੋਸ਼ਿਸ਼ ਕਰਕੇ ਜਿਹੜੀ ਬੰਦੀ ਕਾਰਵਾਈ ਹੈ ਅਮਰ ਚੱਲਦੀ ਜਾਊਗੀ ਜੋ ਰਿਕਵਰੀ ਅਨਸਾਰ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਪਿੰਡ ਵਾਲਿਆਂ ਕੀ ਦੱਸਿਆ ਜੀ ਪੁਲਿਸ ਦੇ ਸਾਮਣੇ ਵਿੱਚ ਇਹਦਾ ਹੁੰਦਾ ਤਵੀ ਟੁੱਟੇ ਦਾ ਪਰਵਰੀਏ ਦਾ ਕਰਦਾ ਤੇ ਮੰਨ ਨਹੀਂ ਕਰ ਕੋ ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਇਹ ਨਸ਼ਾ ਵੇਚਦਾ ਹੈ ਜਿਹੜਾ ਬੰਦਾ ਉਹਨੇ ਫੜਾਇਆ ਪੁਲਿਸ ਪਾਰਟੀ ਨੂੰ ਤੇ ਜੋ ਪਿੰਡ ਵਾਲੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਲਿਆਂਦਾ ਪਤਾ ਨਹੀਂ ਕਿਹੜੇ ਕਾਰਨ ਕਰਕੇ ਪਰੰਤੂ ਅੱਜ ਕਾਫੀ ਲੋਕ ਇਕੱਠੇ ਹੋ ਕੇ ਪਿੰਡ ਦੇ ਆਏ ਨੇ ਤੇ ਅਸੀਂ ਇਹਦੀ ਪ੍ਰੋਪਰ ਜਾਂਚ ਕਰਕੇ ਬਿਲਕੁਲ ਸਖਤ ਕਾਰਵਾਈ ਕਰਾਂਗੇ ਸਰ ਕੀ ਕੀ ਕਹਿਣਾ ਚਾਹੂਗਾ ਪਿੰਡ ਵਾਲਿਆਂ ਨੂੰ ਕਿ ਕੀ ਨਸ਼ਾ ਜਿਸ ਤਰ੍ਹਾਂ ਪਿੰਡ ਵਾਲ ਮੈਂ ਪਿੰਡ ਵਾਲ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਤੁਸੀਂ ਅੱਜ ਜਿਵੇਂ ਉੱਠੇ ਹੋ ਇਸ ਤਰ੍ਹਾਂ ਸਾਰੇ ਪਿੰਡਾਂ ਨੂੰ ਹੀ ਕੱਲਾ ਇਹੀ ਪਿੰਡ ਨਹੀਂ ਸਾਰਿਆਂ ਨੂੰ ਨਸ਼ੇ ਦੇ ਖਿਲਾਫ ਉੱਠਣਾ ਪੈਣਾ ਹੈ ਆਪਾਂ ਨੂੰ ਪੰਡਾ ਦੇ ਵਿੱਚ ਪਹਿਰੇ ਵੀ ਲਾਉਣੇ ਪੈਣ ਨੇ ਦਿਨ ਰਾਤ ਦੇ ਕਿਉਂਕਿ ਨਸ਼ਾ ਜਿਹੜਾ ਦਿਨ ਹੀ ਦਿਨੇ ਹੀ ਚੱਲਦ ਨੇ ਇਹ ਦਾ ਦਿਨ ਦੇ ਪਹਿਰੇ ਹੀ ਲਾਉਣੇ ਪੈਣਗੇ ਐਸੇ ਛੱਕੀ ਬੰਦੇ ਜਿਹੜੇ ਬਾਹਰੋਂ ਆਉਂਦੇ ਨੇ ਕੋਈ ਨਸ਼ਾ ਦੇਣ ਆਉਂਦੇ ਨੇ ਜਾਂ ਲੈਣ ਆਉਂਦੇ ਨੇ ਉਹਨਾਂ ਨੂੰ ਵੀ ਰੋਕਣਾ ਪਊਗਾ ਤੇ ਐਦਾਂ ਦੇ ਪੰਡਾ 'ਚ ਕਈਆਂ ਚੰਦੇ ਵੀ ਰਹੇ ਨੇ ਬੜੇ ਸਕਸੈਸਫੁਲ ਹੋਏ ਨੇ ਕਿ ਕਮੇਟੀ ਕਿ ਕਮੇਟੀ ਬਣਾਇਆ ਗਿਆ ਦੀ ਹਾਂਜੀ ਇਸ ਪਿੰਡ ਦੀ ਵਿੱਚ ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ ਇਹ ਇੱਕ ਕਮੇਟੀ ਬਣਾ ਰਹੇ ਨੇ 15 ਕ ਬੰਦਿਆਂ ਦੀ ਤੇ ਉਹਦੇ ਮੁਤਾਬਕ ਫਿਰ ਇਹ ਪ੍ਰੋਪਰ ਵੀ ਕਿਹੜਾ ਬੰਦਾ ਨਸ਼ਾ ਕਰਦਾ ਹੈ ਉਹਦਾ ਨਸ਼ਾ ਛਡਾਉਣਾ ਪਊਗਾ ਅਸੀਂ ਨਾਲੇ ਕੋਸ਼ਿਸ਼ ਕਰਨਗੇ ਜਿਹੜਾ ਕਿ ਵੇਚਦੇ ਨੇ ਉਹਨਾਂ ਖਿਲਾਫ ਐਕਸ਼ਨ ਲੈ ਲਈ ਇਹ ਸਾਨੂੰ